नशे के खिलाफ चलाई मुहिम के मुकसर साहब पुलिस को बहुत बड़ी सफलता मिली जब साम लैड बाय एस पी डी साहब एंड डी एस पी डी तो इंचार्ज सीआईए वन तो सारी टीम ने इंफॉर्मेन बेसिस पर एक बड़ा चंगा ट्रैप लाया इसे को इनफोमे थी कि काफ़ी भारी मात्रा के जो चौदह पोस्ट है झारखंडों चलिया तो ये मुकसर के लिए मुकतर पहुंचने ਇਦੇ ਰਿਗਾਰਡਿੰਗ ਪਿਛਲੀ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ ਸਾਰੀ ਕੀ-ਕੀ ਬਾਤ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟਕਰੂਗੀ ਤੇ ਕਿੱਥੇ ਨੂੰ ਰੋਕਿਆ ਜਾਏਗਾ ਤੇ ਪਰਸੋਂ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪਹੁੰਚਣਾ ਜੋ ਹੈ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਹੈ ਸਾਰੀ ਸਾਰੀ ਟੀਮਾਂ ਨੇ ਫਿਰ ਆ ਕੇ ਇੱਕ ਰੈਪ ਲਾਇਆ ਇਹਨਾਂ ਨੂੰ ਇੱਕ ਸ਼ੱਕੀ ਕੈਂਟਰ ਮਿਲਿਆ ਜੇ ਜੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ ਤੇ ਕਹਿੰਦੇ ਕਿ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹਨ ਡੋਡੇ ਪੋਸਟ ਦੀ ਮਿਲੀਆਂ ਉਸ ਤੋਂ ਬਾਅਦ ਕਿ ਪ੍ਰੋਸੈਸ ਹੈਗਾ ਇਹ ਸਾਰੇ ਡੋਡੇ ਪੋਸਟ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਦੀ ਮੈਜ਼ਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ ਦੇਖ ਕੇ ਤੁਹਾਨੂੰ ਲੱਗਦਾ ਸੀ ਕਿ 15 ਕੁਇੰਟਲ ਬਟ ਗ੍ਰੈਜੂਲੀ ਜਿਵੇਂ ਜਿਵੇਂ ਮੈਜ਼ਰਮੈਂਟਸ ਹੋਂਦੀ ਗਈ ਇਹ ਜੋ ਟੋਟਲ ਸਮਾਨ ਹੈਗਾ ਇਹ 22 ਕੁਇੰਟਲ ਤੇ ਆ ਕੇ ਖੜਾ ਹੋਇਆ ਇਹਦੇ ਵਿੱਚ ਹਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਇਹ 36 ਸਾਲ ਤੇ 20 ਸਾਲ ਦੇ ਹੋ ਗਏ ਅਗੇਨ ਇਹ ਹੈਗੇ ਡਰਾਈਵਰਸ ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਆਜੂਦੀ ਬਹਾਰ ਹੈਗੀ ਉਹ ਬੰਦੇ ਨੂੰ ਵੀ ਜਲਦ ਜਲਦ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ ਉਹ ਪ੍ਰਾਪਰਟੀ ਵੀ ਨਹੀਂ ਬਚਦੀ ਸਾਰੀ ਪ੍ਰਾਪਰਟੀ ਅਸੀਂ ਐਟੈਚ ਕਰਾ ਦੇਣੀ ਉਹਦੀ ਭਾਵੇਂ ਉਹ ਘਰ ਹੋ ਭਾਵੇਂ ਉਹ ਉਹਦੀ ਗੱਡੀਆਂ ਹੋਣ ਭਾਵੇਂ ਜੋ ਇਕਨੋਮਿਕ ਪ੍ਰਸੀਡ ਹੈਗੇ ہیں ਇਸ ਕ੍ਰਾਈਮ ਦੇ ਉਹ ਨਾਲ ਹੀ ਜਾਣਗੇ ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਤੇ ਨਾਲ 90 ਘੱਟੇ ਜੋ ਹੈਗੇ ਜੋ ਟੋਟਲੀ ਸਪਾਈ ਕੁਇੰਟਲ ਇਹ ਮੌਕੇ 'ਚ ਪੁਲਿਸ ਨੇ ਬਣਾਇਆ ਹੈ। ਪਰ ਇਹ ਨਹੀਂ ਕਿ ਕੀ ਅੰਦੇ ਵਿਕੀ ਕਰਦੇ। ਹਲੇ ਜਿਹਨਾਂ ਦੀ ਜੋ ਮੜਲੀ ਕੁੱਝ ਕੀ ਚੱਲ ਰਹੀ ਹੈ ਮੁਖਸਰ ਦੇ ਵਿੱਚ ਹੀ ਆ ਰਹੀ। ਮੇ ਨੇਮ ਵਗੈਰਾ ਨਹੀਂ ਡਿਸਕਲੋਸ ਕਰਾਂਗੇ ਕਿ ਹਲੇ ਫਾਦਰ ਦਾ ਜੋ ਆਪਰੇਸ਼ਨ ਹੈਗਾ ਇਟ ਇਸ ਸਿਲ ਇਨਫੋਰਮਡ। ਜਿਵੇਂ ਅਗਲਾ ਬੰਦਾ ਸਾਡੇ ਕੋਲ ਆਂਦਾ ਹੈ ਬੀਅਰ ਸ਼ੋਰ ਕਿ ਉਹਦੇ ਤੋਂ ਸਾਨੂੰ ਔਰ ਵੀ ਰਿਕਵਰੀ ਮਿਲੇ। ਇਹ ਵੱਡੀ ਗੱਲ ਹੈ। ਮੁਖਸਰ ਨਹੀਂ ਹੈ ਜਿਹੜਾ ਸਾਡੇ ਕੋਲ ਜਿਹਨੇ ਕਿ ਜਿਹਨੇ ਬੁਲਾਇਆ ਮੰਗਾਇਆ ਸਮਾਨ। ਕਿ ਬੇਸਿਕਲੀ ਕਿੰਗ ਪਿੰਨ ਹੈਗਾ ਪੂਰੇ ਆਪਰੇਸ਼ਨ ਦਾ।

ਤੇ ਇਹਨਾਂ ਦਾ ਜੋ ਮੋਟਿਵ ਆਫ ਪ੍ਰੈਂਟੀ ਹੈਗਾ ਜਿੰਨੂੰ ਤੁਸੀਂ ਜਿਹਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜਿਉਂ ਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਦਿਨਾ ਗੱਡੀਆਂ ਤੇ ਲਿਖੇ ਹੁੰਦੇ ਆਂ ਥੋੜਾ ਜਿਹਾ ਗਰੀਜ਼ ਕਰਦੇ ਬਟ ਸਾਡੀ ਇਨਫੋਰਮੇਸ਼ਨ ਬੜੀ ਪੁਕਤਾ ਸੀ ਤੇ ਇਸ ਕਰਕੇ ਰੋਕਿਆ ਗਿਆ ਬਾਕੀ ਨਾਤੀ ਜੋ ਕੁਝ ਗਿਚ ਹੈਗੀ ਹੈ ਆ ਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ কোর্ਟ ਦੇ ਵਿੱਚ ਵੀ ਰਿਮਾਂਡ ਲਿਖੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਨਾਲ ਚੱਲਦੀ ਰਹੇਗੀ

रिसेंटली असी पब्लिक मीटिंग की बस स्टैंड के जेदे रिगार्डिंग सी पांच होटस्पॉट्स उन्होंने ये हॉटस्पॉट ऑलरेडी तो रेडा हो चुकी हैं जिस जाने वाले थे पढ़न वाले थे पढ़े जा चुके इस तो बात जो सा अगला पड़ाव है अभी सारी मीटिंगा कर लगे पिंड इस अलावा तो एक अभी वॉलीबॉल कॉम्पीटिशन रख रहे हैं नैक्सट वीकेंड फ्राइडे सैटरडे संडे असी सारे जो अठाई सौ पेंड साडे है जिले के सारे पिंडी की एक एक टीम होनी है उस ਇਉਂ ਦੇ ਕਾਫੀ ਚੰਗੇ ਐਸੀ ਪ੍ਰਾਈਜ਼ ਦੇ ਇੱਕ ਅਵੇਅਰਨੈਸ ਪ੍ਰੋਗਰਾਮ ਜੋ ਹੋਏਗਾ ਨਸ਼ਿਆਂ ਦੇ ਖਿਲਾਫ ਉਸ ਨੂੰ ਚਲਾਣਾ ਸ਼ੁਰੂ ਕਰਦੇ ਹਾਂ ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਿੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿਸ ਤੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ ਛੋਟੀ ਕੁੜੀਆਂ ਵੇਚ ਰਹੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਚਲੀ ਬਰੇਸ਼ ਉਹਦੀ ਜਿਹਦੇ ਕੋਲ ਵੀ ਇਨਫੋਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੌਂਸਿਵ ਨਾ ये हम हूँ मुहिम जो है नशे खिलाफ़ चल रही है तो कोई इंफॉर्मेन है कि लिया जे क्रिमिनल समगलिंग कर रहे हैं तो ये साइड चेतावनी हैगी जी तो फिर देंगे तो प्रॉपर्टियाँ भी अटैच करा हूँ रीसेंटली इन दास्ट वन मंथ सात केस जो है अभी प्रॉपर्टी अटैच करके कॉम्पीटेंट अथॉरिटी को देखते हैं जो सांट्रीब्यूशन आते जाते हैं अभी सारे देयर भी करा ਤੇ ਮੈਂ ਇਹੀ ਗੱਲ ਕਲੀਅਰ ਕਰਨਾ ਚਾਹ ਰਿਹਾ ਹਾਂ ਬਾਰ ਬਾਰ ਕਿ ਕੋਈ ਦੀ ਪ੍ਰਾਪਰਟੀਆਂ ਅਟੈਚ ਹੋਣੀਆਂ ਤੁਹਾਡੇ ਘਰ ਅਟੈਚ ਹੋਣੀਆਂ ਤੁਹਾਡੀ ਗੱਡੀਆਂ ਅਟੈਚ ਹੋਣੀਆਂ ਕੁਝ ਨਹੀਂ ਛੱਡਿਆ ਜਾਊਗਾ ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤੂੰ ਤੁਸੀਂ ਸਾਫ਼ ਉੱtre ਕੰਮ ਕਰੋਗੇ ਅਸੀਂ ਰਿਕਵਰੀ ਕਰਦਾਂਗੇ ਜੀ ਆਨ ਜੀ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਜੇ ਸਾਰੇ ਡਰੱਗਸ ਜੇ ਅਸੀਂ ਮਾਸੀ ਮਗਰ ਲੱਗੇ ਜਿਹਨੇ ਵੱਡੇ ਸਮਗਲੇ ਜਾਗੇ ਉਹ ਪਜਾ ਦੇ ਕਿ ਕਾਲੀ ਦਾ ਕਿ ਉਹ ਜਿਹੜੀ ਗਰੀਨ ਕਿਤੇ ਦੇਖਣੀ ਉਹ ਵੀ ਹੋਏਗੀ ਆਪਰੇਸ਼ਨ 18 ਦਿਨ ਤੋਂ ਡਿਵੈਲਪ ਹੋ ਰਹੀ ਤੇ ਪਿਛਲੇ ਹਫਤੇ ਦੇ ਵਿੱਚ ਅਸੀਂ 100 ਗ੍ਰਾਮ ਹੈਰੋਇਨ ਦੇ ਦੋ ਤਿੰਨ ਪੱਤੇ ਵੀ ਲੁੱਟੇ ਤੇ ਇੱਥੇ ਜੋ ਆਪਣੀ ਸਮਗਲਿੰਗ ਹੈਗੀ ਇਹ ਸਾਨੂੰ ਨਜ਼ਰ ਆ ਰਿਹਾ ਹੈ ਕਿ ਹੁਣ ਜ਼ਿਆਦਾ ਫਾਰਮਾਸਿਊਟੀਕਲ ਵਾਲੀ ਸਾਈਡ ਜਾ ਰਹੀ ਹੈ ਤੇ ਫਾਰਮਾਸਿਊਟੀਕਲਸ ਦੇ ਲਈ ਅਸੀਂ ਸਪੈਸ਼ਲ ਜੋ ਹੈਗੇ ਆ ਇੱਕ ਚੈਕਿੰਗ ਆਫ ਮੈਡੀਕਲ ਸ਼ਾਪਸ ਵੀ ਹੋਏਗੇ ਜੋ ਕਿ ਗੋਲੀਆਂ-ਗੋਲੀਆਂ ਬਚਨ ਦਾ ਕੰਮ ਕਰ ਰਹੇ ਅਸੀਂ ਅਗਲੀ ਮਹੀਨਿਆਂ ਦੇਖਾਂਗੇ